ਮੈਨੂੰ ਤਕਰੀਬਨ 6:30 ਵਜੇ ਮੈਸੇਜ ਮਿਲਿਆ ਕਿ ਬੁਢਲਾਡਾ ਰੋਡ ਤੇ ਜੋ ਹੈਗਾ ਭਿਆਨਕ ਅੱਗ ਲੱਗੀ ਆ, ਜਿਹਦੇ ਕਰਕੇ ਅਸੀਂ ਤਤਕਾਲੀ ਐਕਸ਼ਨ ਲੈਂਦੇ ਹੋਏ ਕਾਫੀ ਸੇਵਾਦਾਰ ਇਕੱਠੇ ਹੋਏ ਤੇ 6:30 ਵਜੇ ਤੋਂ ਹੀ ਅਸੀਂ ਉਸ ਤੋਂ ਪਹਿਲਾਂ ਹੀ ਜਿਹੜੀ ਹੈਗੀ ਆ ਅੱਗ ਬੁਝਾਉਣ ਦੀਆਂ ਸਿਲਸਿਲਾ ਚੱਲ ਰਿਹਾ ਸੀਗਾ। ਸੇਵਾਦਾਰ ਲੱਗੇ ਹੋਏ ਸੀ, ਆਂਢ ਗੁਆਂਢ ਜੋ ਵਸਨੀਕ ਹੈਗੇ ਆ ਲੋਕਲ ਪਿੰਡ ਦੇ ਆਏ ਹੋਏ ਸੀ ਤੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਤੇ ਤੁਸੀਂ ਮੌਜੂਦਾ ਸਥਿਤੀ ਦੇਖ ਸਕਦੇ ਹੋ, ਹਾਲੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਹਾਲਾਂਕਿ ਇਹ ਅਗਰ ਪ੍ਰਸ਼ਾਸਨ ਜਾਂ ਲੋਕਲ ਵਸਨੀਕ ਇੰਨਾ ਟਾਈਮ ਪਹਿਲਾਂ ਨਾ ਆਉਂਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ। ਹਾਲੇ ਤੱਕ ਕੁਝ ਹੱਦ ਤੱਕ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਪੂਰੀ ਤਰ੍ਹਾਂ ਕਾਬੂ ਨਹੀਂ ਹੈਗਾ।
ਇਸ ਮੌਕੇ ਬੁਢਲਾਡਾ ਰੋਡ ਤੇ ਜਿੱਥੇ ਪਰਾਲੀ ਦਾ ਡੰਪ ਹੈ, ਅੱਗ ਲੱਗੀ, ਉੱਥੇ ਖੜ੍ਹਾ। ਅਸਲ ਦੇ ਵਿੱਚ ਜੋ ਅੱਗ ਦਾ ਲੱਗਣ ਦਾ ਕਾਰਨ ਹੈ, ਜੋ ਇਹ ਥਾਂ ਥਾਂ ਤੇ ਜ਼ਮੀਨਾਂ ਠੇਕੇ ਲੈ ਕੇ ਪਰਾਲੀ ਦੇ ਡੰਪ ਕਰੀ ਜਾਂਦੇ ਨੇ, ਜਿਹਦਾ ਕੋਈ ਸੇਫਟੀ ਕੋਡ ਨਹੀਂ ਇਹਨਾਂ ਨੂੰ ਦਿੱਤਾ ਜਾਂਦਾ, ਕੋਈ ਇਹਨਾਂ ਨੂੰ ਕੋਈ ਹਦਾਇਤਾਂ ਨਹੀਂ ਕੀਤੀਆਂ ਜਾਂਦੀਆਂ ਵੀ ਪਰਾਲੀ ਕੋਈ ਸਟੋਰ ਕਿਸ ਤਰ੍ਹਾਂ ਕਰਨੀ ਹੈ। ਤੇ ਜ਼ਿਮੀਂਦਾਰ ਆਪਣੇ ਠੇਕੇ ਦੇ ਲਾਲਚ ਇਹਨਾਂ ਠੇਕੇ ਦੇ ਦਿੰਦੇ ਨੇ, ਲਿਆ ਲਿਆ ਕੇ ਢੇਰ ਮਾਰੀ ਜਾਂਦੇ ਨੇ। ਇਹ ਸਾਡੀ ਜਾਨ ਨੂੰ ਖਤਰਾ ਹੀ ਖਤਰਾ ਹੈ। ਬੇਸ਼ੱਕ ਇਹ ਪਿੰਡ ਤੋਂ ਕੁਝ ਦੂਰ ਹੈ, ਜੇ ਨੇੜੇ ਹੁੰਦੀ ਤਾਂ ਇਹਦਾ ਨੁਕਸਾਨ ਪਿੰਡ ਨੂੰ ਹੋਣਾ ਸੀ। ਨਾ ਅੱਗ ਬੁਝਾਉਣ ਦਾ ਨਾ ਕੋਈ ਸਰਕਾਰ ਨੇ ਹਾਲੇ ਤੱਕ ਇੰਤਜ਼ਾਮ ਕੀਤਾ। ਗੱਡੀਆਂ ਕੁਝ ਆਈਆਂ ਨੇ, ਪਰ ਅੱਗ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੈ। ਅੱਗ ਨੂੰ ਕੰਟਰੋਲ ਕਰਨਾ ਤੇ ਜੋ ਪਰਾਲੀ ਦੇ ਠੇਕੇਦਾਰ ਨੇ, ਜੋ ਇਹਦੀ ਗਿੱਟੀ ਬਣਾਉਂਦੇ ਨੇ, ਉਹਨਾਂ ਦੀ ਜ਼ਰੂਰ ਜਵਾਬ ਤਲਬੀ ਕਰਨੀ ਬਣਦੀ ਹੈ ਵੀ ਤੁਸੀਂ ਕੀ ਪਰਾਲੀ ਨੂੰ ਸਟੋਰ ਕਰਨ ਦਾ ਜੋ ਸਰਕਾਰੀ ਹਦਾਇਤਾਂ ਨੇ, ਕਿ ਉਹਨਾਂ ਨੂੰ ਇਨਵੇਂ ਲਾਗੂ ਕਰਦੇ ਹੋ ਕਿ ਨਹੀਂ ਲਾਗੂ ਕਰਦੇ? ਇਹ ਲੱਗਦਾ ਵੀ ਉਹ ਹਦਾਇਤਾਂ ਨੂੰ ਇਨਵੇਂ ਲਾਗੂ ਨਹੀਂ ਕਰਦੇ, ਖੁੱਲ੍ਹੇ 'ਚ ਸ਼ਰੇਆਮ ਪਰਾਲੀ ਢੇਰ ਮਾਰੇ ਪਏ ਨੇ। ਤੇ ਇਸ ਇਲਾਕੇ 'ਚ ਮਤਲਬ 20-30 ਕਿੱਲਿਆਂ 'ਚ ਪਰਾਲੀ ਪਈ ਹੈ ਤੇ ਜਿਹਦਾ ਅੱਜ ਤਾਂ ਅੱਗ ਸ਼ਾਇਦ ਬੁੱਝ ਜੇ ਤੇ ਹੋਰ ਵੀ ਭਵਿੱਖ 'ਚ ਅੱਗਾਂ ਲੱਗਣਾ ਖਤਰਾ ਹੈ। ਮੈਂ ਚਾਹੁੰਦਾ ਵੀ ਸਰਕਾਰ ਨੂੰ, ਜੋ ਇਸ ਫੈਕਟਰੀ ਦਾ ਮਾਲਕ ਹੈ, ਉਹਦੇ ਨਾਲ ਗੱਲ ਕਰਨੀ ਚਾਹੀਦੀ ਹੈ ਵੀ ਤੂੰ ਜੋ ਤੈਨੂੰ ਸਰਕਾਰ ਨੇ ਠੇਕਾ ਦੇਣ ਵੇਲੇ ਸੇਫਟੀ ਕੋਡ ਦਿੱਤੇ ਨੇ, ਕੀ ਉਹ ਲਾਗੂ ਕੀਤੇ ਨੇ? ਤੇ ਮੈਂ ਸਮਝਦਾ ਵੀ ਇਹ ਬਹੁਤ ਮਾੜੀ ਗੱਲ ਹੈ। ਤੇ ਬੇਸ਼ੱਕ ਭੀਖੀ ਦੀ ਪਬਲਿਕ ਆਪਣੇ ਤੌਰ ਤੇ ਆਈ ਹੈ ਅੱਗ ਬੁਝਾਉਣ ਵਾਸਤੇ, ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਸਮਝਦਾ ਵੀ ਅੱਗ ਜਲਦੀ ਬੁਝ ਜਾਣੀ ਚਾਹੀਦੀ ਹੈ।
ਇਹ ਨਾ ਜੀ WRM ਇੱਕ ਏਜੰਸੀ ਹੈ, ਫੈਕਟਰੀ, ਇਹਨਾਂ ਦੇ ਮਤਲਬ ਕੁਝ ਜਗ੍ਹਾ ਲੈ ਕੇ ਜ਼ਮੀਨ ਉਹਦੇ 'ਚ ਪਰਾਲੀ ਦੀਆਂ ਜਿਹੜੀਆਂ ਗੱਠਾਂ ਰੱਖੀਆਂ ਹੋਈਆਂ ਨੇ। ਇਹਨੂੰ ਅੱਜ ਅਚਾਨਕ ਅੱਗ ਲੱਗ ਗਈ ਤੇ ਅਸੀਂ ਜਿਹੜੇ ਹੈ ਇਹਨਾਂ ਦੇ ਮਾਲਕਾਂ ਨਾਲ ਵੀ ਸੰਪਰਕ ਕੀਤਾ ਹੈ ਤੇ ਚੀਮਾ, ਬੁਢਲਾਡਾ ਤੇ ਮਤਲਬ ਲੋਕਲ ਭੀਖੀ ਦੇ ਆਪਣੇ ਕੁਛ ਮਾਨਸਾ ਦੇ ਫਾਇਰ ਬ੍ਰਿਗੇਡ ਗੱਡੀਆਂ ਮੰਗਾ ਕੇ ਉਹਨੂੰ ਕੰਟਰੋਲ ਕਰ ਰਹੇ ਹਾਂ। ਇਹਦੇ ਵਿੱਚ ਪਿੰਡ ਵਾਲੇ, ਕੁਛ ਮਤਲਬ ਕਲੱਬਾਂ ਵਾਲੇ, ਕੁਛ ਇੱਕ ਗ੍ਰੀਨ ਫੋਰਸ ਜਿਹੜੀ ਆਪਣੇ ਹੈਗੀ ਉਹਨਾਂ ਦੀ ਸੱਚਾ ਸੌਦਾ ਦੀ, ਉਹਨਾਂ ਵਾਲੇ ਸਾਰੇ ਰਲ ਮਿਲ ਕੇ ਇਹਨੂੰ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਜਾਂਦੇ ਆ, ਪਰ ਹਜੇ ਕੰਟਰੋਲ ਤਾਂ ਹੈ, ਪੂਰੀ ਤਰ੍ਹਾਂ ਕੰਟਰੋਲ ਨਹੀਂ ਹੋਇਆ।